ਨਿਊ ਵੈਸਟਮਿੰਸਟਰ ਪੁਲਿਸ ਵਿਭਾਗ ਦਾ ਕਹਿਣਾ ਹੈ ਕਿ ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਜਿਨਸੀ ਸ਼ੋਸ਼ਣ ਦੇ ਦੋਸ਼ਾਂ ਤੋਂ ਬਾਅਦ ਇੱਕ ਵਿਅਕਤੀ ਹੁਣ ਦੋਸ਼ਾਂ ਦਾ ਸਾਹਮਣਾ ਕਰ ਰਿਹਾ ਹੈ। ਸ਼ੁੱਕਰਵਾਰ ਨੂੰ ਇੱਕ ਬਿਆਨ ਦੇ ਵਿੱਚ ਸਾਰਜੈਂਟ ਐਂਡਰਿਊ ਲੇਵਰ ਦਾ ਕਹਿਣਾ ਹੈ ਕਿ ਕਥਿਤ ਘਟਨਾਵਾਂ ਨਿਊ ਵੈਸਟਮਿੰਸਟਰ ਤੇ ਇੱਕ ਗੁਆਂਢੀ ਮਿਊਨਿਸਪੈਲਿਟੀ ਦੇ ਵਿੱਚ ਵਾਪਰੀਆਂ, ਜਦੋਂ ਇੱਕ ਔਰਤ ਨੇ ਇੱਕ ਫੇਸਬੁੱਕ ਗਰੁੱਪ ਦੇ ਵਿੱਚ ਇੱਕ ਇਸ਼ਤਿਹਾਰ ਦਾ ਜਵਾਬ ਦਿੱਤਾ ਜੋ ਉਹਨਾਂ ਔਰਤਾਂ ਨੂੰ ਲੱਭ ਰਿਹਾ ਸੀ ਜੋ ਘਰੇਲੂ ਕੰਮ ਕਰਨਾ ਚਾਹੁੰਦੀਆਂ ਨੇ। ਨੌਕਰੀ ਦੇ ਲਈ ਇੰਟਰਵਿਊ ਕਰਨ ਤੋਂ ਥੋੜੀ ਦੇਰ ਬਾਅਦ ਮੈਕੇਨਿਸ ਸਟਰੀਟ ਦੇ ਨੇੜੇ ਓਨਟਾਰੀਓ ਸਟਰੀਟ ਤੇ ਲੇਵਰ ਨੇ ਸਾਂਝਾ ਕੀਤਾ ਕਿ ਇੱਕ ਰਿਹਾਇਸ਼ ਤੇ ਉਸ ਦਾ ਜਿਨਸੀ ਸ਼ੋਸ਼ਣ ਕੀਤਾ ਗਿਆ। ਐਨ ਡਬਲਯੂ ਪੀ ਡੀ ਦਾ ਕਹਿਣਾ ਹੈ ਕਿ B C prosecution service ਦੇ ਦੁਆਰਾ ਜਿਨਸੀ ਸ਼ੋਸ਼ਣ ਦੇ ਚਾਰ ਦੋਸ਼ਾਂ ਨੂੰ ਮਨਜ਼ੂਰੀ ਦੇਣ ਤੋਂ ਬਾਅਦ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਅਦਾਲਤ ਦੇ ਹੁਕਮਾਂ ਤੇ ਰਿਹਾ ਕੀਤਾ ਗਿਆ ਸੀ। ਉਹਨਾਂ ਕਿਹਾ ਕਿ ਅਸੀਂ ਜਾਣਕਾਰੀ ਜਾਂ ਚਿੰਤਾਵਾਂ ਵਾਲੇ ਕਿਸੇ ਵੀ ਵਿਅਕਤੀ ਨੂੰ ਅੱਗੇ ਆਉਣ ਦੇ ਲਈ ਉਤਸ਼ਾਹਿਤ ਕਰਦੇ ਹਾਂ। ਅਸੀਂ ਅਜਿਹੀਆਂ ਘਟਨਾਵਾਂ ਦੀ ਰਿਪੋਰਟ ਕਰਨ ਦੇ ਵਿੱਚ ਪੀੜਤਾਂ ਨੂੰ ਦਰਪੇਸ਼ ਚੁਣੌਤੀਆਂ ਨੂੰ ਸਮਝਾਂਗੇ ਤੇ ਜਨਤਾ ਨੂੰ ਭਰੋਸਾ ਦਿਵਾਉਣਾ ਚਾਹੁੰਦੇ ਹਾਂ ਕਿ ਅਸੀਂ ਇਹਨਾਂ ਮਾਮਲਿਆਂ ਨੂੰ ਬਹੁਤ ਹੀ ਗੰਭੀਰਤਾ ਨਾਲ ਲੈਂਦੇ ਹਾਂ ਤੇ ਸਰੋਤ ਤੇ ਸਹਾਇਤਾ ਉਪਲਬਧ ਨੇ। ਐਨ ਡਬਲਯੂ ਪੀ ਡੀ ਹੁਣ ਕਿਸੇ ਵੀ ਵਿਅਕਤੀ ਨੂੰ ਬੇਨਤੀ ਕਰ ਰਿਹਾ ਹੈ ਜੋ ਸ਼ਾਇਦ ਇਸੇ ਤਰ੍ਹਾਂ ਦੇ ਅਪਰਾਧ ਦਾ ਸ਼ਿਕਾਰ ਹੋਇਆ ਹੋਵੇ, New Westminster Major Crime Unit ਦੇ ਨਾਲ ਛੇ ਜ਼ੀਰੋ ਚਾਰ ਪੰਜ ਦੋ ਨੌਂ ਚੌਵੀ ਤੀਹ ਤੇ ਸੰਪਰਕ ਕਰਨ। ਮੇਜਰ ਕ੍ਰਾਈਮ ਯੂਨਿਟ ਇਸ ਫਾਈਲ ਤੇ ਵਿਕਟਮ ਅਸਿਸਟੈਂਟ ਯੂਨਿਟ ਦੇ ਸਲਾਹਕਾਰਾਂ ਦੇ ਨਾਲ ਮਿਲ ਕੇ ਕੰਮ ਕਰ ਰਹੀ ਹੈ। ਨਿਊ ਵੈਸਟਮਿੰਸਟਰ ਪੁਲਿਸ ਵਿਭਾਗ ਪੀੜਤ ਕੇਂਦਰਿਤ ਪਹੁੰਚ ਤੇ ਇੱਕ ਸਦਮੇ ਸੂਚਿਤ ਅਭਿਆਸ ਪ੍ਰਦਾਨ ਕਰਦਾ ਹੈ। ਉਧਰ ਬੀਸੀ ਸਰਕਾਰ ਨੇ ਕੁਝ ਜਨਤਕ ਖੇਤਰਾਂ ਦੇ ਵਿੱਚ ਨਸ਼ੀਲੇ ਪਦਾਰਥਾਂ ਦੀ ਵਰਤੋਂ ਨੂੰ ਰੋਕਣ ਦੇ ਲਈ ਪਿਛਲੇ ਸਾਲ ਪਾਸ ਕੀਤੇ ਇੱਕ ਕਾਨੂੰਨ ਨੂੰ ਰੱਦ ਕਰ ਦਿੱਤਾ ਹੈ, ਕਿਉਂਕਿ ਸਫਲ ਅਦਾਲਤੀ ਚੁਣੌਤੀਆਂ ਨੇ ਇਸ ਨੂੰ ਲਾਗੂ ਹੋਣ ਤੋਂ ਰੋਕਿਆ ਸੀ। ਗੈਰੀ ਬੈਗ ਬੀਸੀ ਦੇ ਵਕੀਲ ਨੇ ਜਿਨ੍ਹਾਂ ਇੱਕ ਬਿਆਨ ਦੇ ਵਿੱਚ ਕਿਹਾ ਕਿ ਸਰਕਾਰ ਗੈਰ ਕਾਨੂੰਨੀ ਪਦਾਰਥਾਂ ਦੀ ਜਨਤਕ ਖਪਤ ਤੇ ਪਾਬੰਦੀ ਲਗਾਉਣ ਵਾਲੇ ਐਕਟ ਨੂੰ ਰੱਦ ਕਰ ਦਿੱਤਾ ਹੈ, ਜੋ ਨਵੰਬਰ ਦੋ ਹਜ਼ਾਰ ਤੇਈ ਨੂੰ ਪਾਸ ਕੀਤਾ ਗਿਆ ਸੀ। ਰੱਦ ਕਰਨਾ ਸੜਕਾਂ ਤੇ ਬਹੁਤ ਘੱਟ ਬਦਲਦਾ ਹੈ, ਕਿਉਂਕਿ ਕਾਨੂੰਨ ਨੂੰ ਚੁਣੌਤੀ ਦਿੱਤੇ ਜਾਣ ਤੋਂ ਬਾਅਦ ਬੀਸੀ ਆਟਵਾ ਨੂੰ ਇਹੀ ਕੰਮ ਕਰਨ ਲਈ ਆਪਣੀਆਂ ਸ਼ਕਤੀਆਂ ਦੀ ਵਰਤੋਂ ਕਰਨ ਦੇ ਲਈ ਕਿਹਾ ਹੈ। ਬੀਸੀ ਸਰਕਾਰ ਨੇ ਕੁਝ ਜਨਤਕ ਖੇਤਰਾਂ ਦੇ ਵਿੱਚ ਨਸ਼ੀਲੇ ਪਦਾਰਥਾਂ ਦੀ ਵਰਤੋਂ ਨੂੰ ਸੀਮਿਤ ਕਰਨ ਲਈ ਪਿਛਲੇ ਸਾਲ ਪਾਸ ਕੀਤੇ ਇੱਕ ਕਾਨੂੰਨ ਨੂੰ ਰੱਦ ਕਰ ਦਿੱਤਾ ਹੈ, ਕਿਉਂਕਿ ਸਫਲ ਅਦਾਲਤੀ ਚੁਣੌਤੀਆਂ ਨੇ ਇਸ ਨੂੰ ਲਾਗੂ ਹੋਣ ਤੋਂ ਰੋਕਿਆ ਸੀ। ਗੈਰੀ ਬੈਗ ਬੀਸੀ ਦੇ ਸੋਲਿਸਿਟਰ ਜਨਰਲ ਤੇ ਜਨਤਕ ਸੁਰੱਖਿਆ ਮੰਤਰੀ ਨੇ। ਉਹਨਾਂ ਕਿਹਾ ਕਿ ਸਰਕਾਰ ਨੇ ਨਵੰਬਰ ਦੋ ਹਜ਼ਾਰ ਤੇਈ ਵਿੱਚ ਪਾਸ ਕੀਤੇ ਗੈਰ ਕਾਨੂੰਨੀ ਪਦਾਰਥਾਂ ਦੀ ਜਨਤਕ ਖਪਤ ਨੂੰ ਰੋਕਣ ਵਾਲੇ ਕਾਨੂੰਨ ਨੂੰ ਰੱਦ ਕਰ ਦਿੱਤਾ ਹੈ। ਸੰਘੀ ਸਰਕਾਰ ਵੱਲੋਂ ਬੀਸੀ ਮਈ ਦੇ ਵਿੱਚ ਸਰਕਾਰ ਵੱਲੋਂ ਸੂਬੇ ਦੇ ਅਪਰਾਧੀਕਰਨ ਦੇ ਪਾਇਲਟ ਪ੍ਰੋਜੈਕਟ ਤੋਂ ਜਨਤਕ ਥਾਵਾਂ ਨੂੰ ਛੋਟ ਦੇਣ ਦੀ ਬੇਨਤੀ, ਭਾਵ ਪੁਲਿਸ ਦੇ ਕੋਲ ਹੁਣ ਸੂਬਾਈ ਕਾਨੂੰਨ ਤੋਂ ਬਿਨਾਂ ਜਨਤਕ ਥਾਵਾਂ ਤੇ ਰੱਖੇ ਗੈਰ ਕਾਨੂੰਨੀ ਨਸ਼ੀਲੇ ਪਦਾਰਥਾਂ ਨੂੰ ਜ਼ਬਤ ਕਰਨ ਦਾ ਅਧਿਕਾਰ ਹੈ। ਕਾਨੂੰਨ ਬੀਸੀ ਵਿੱਚ ਪੇਸ਼ ਕੀਤਾ ਗਿਆ ਸੀ। ਮਿਊਨਿਸਪਲ ਨੇਤਾਵਾਂ ਤੇ ਨਾਗਰਿਕਾਂ ਦੀ ਵਿਆਪਕ ਆਲੋਚਨਾ ਤੋਂ ਬਾਅਦ ਜਨਤਕ ਸਥਾਨਾਂ ਤੇ ਗੈਰ ਕਾਨੂੰਨੀ ਨਸ਼ੀਲੇ ਪਦਾਰਥਾਂ ਦੀ ਵਰਤੋਂ ਦੇ ਆਲੇ-ਦੁਆਲੇ ਨਿਯਮਾਂ ਨੂੰ ਸਖਤ ਕਰਨ ਲਈ ਵਿਧਾਨ ਸਭਾ, ਜਿਸ ਨੇ ਕਿਹਾ ਕਿ ਕਮਿਊਨਿਟੀ ਪਾਰਕਾਂ ਤੇ ਹੋਰ ਖੇਤਰਾਂ ਵਿੱਚ ਨਸ਼ੀਲੇ ਪਦਾਰਥਾਂ ਦੀ ਖਪਤ ਨੂੰ ਸਿਗਰਟ ਤੇ ਤਮਾਕੂ ਨੋਸ਼ੀ ਨਾਲੋਂ ਘੱਟ ਪਾਬੰਦੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਪਰ ਹਾਰਮ ਰਿਡਕਸ਼ਨ ਨਰਸ ਐਸੋਸੀਏਸ਼ਨ ਤੇ ਹੋਰ ਪਦਾਰਥਾਂ ਦੀ ਵਰਤੋਂ ਸੁਧਾਰਾਂ ਦੇ ਵਕੀਲਾਂ ਨੇ ਬੀਸੀ ਦੀ ਅਦਾਲਤੀ ਚੁਣੌਤੀ ਸ਼ੁਰੂ ਕੀਤੀ।
ਕਾਨੂੰਨ ਤੇ ਜਿੱਤ ਦਾ ਕਹਿਣਾ ਹੈ ਕਿ ਜਨਤਕ ਥਾਵਾਂ ਤੇ ਨਸ਼ੀਲੇ ਪਦਾਰਥਾਂ ਦੀ ਵਰਤੋਂ ਤੇ ਪਾਬੰਦੀ ਲਗਾਉਣ ਦੇ ਨਤੀਜੇ ਵਜੋਂ ਵਧੇਰੇ ਨਸ਼ਾ ਉਪਭੋਗਤਾ ਇਕੱਲੇ ਮਰਨਗੇ।